ਪੰਜਾਬੀਓ, ਕਦੋਂ ਉੱਠੋਗੇ? ਬਲਾਤਕਾਰ ਕਰਕੇ ਮਾਰ ਦਿੱਤਾ ਜਾਊਗਾ, ਉਦੋਂ ਉੱਠੋਗੇ? ਜਦੋਂ ਤੁਹਾਡੀਆਂ ਧੀਆਂ ਭੈਣਾਂ ਨੂੰ ਘਰੋਂ ਕੋਈ ਲੈ ਕੇ ਪਰਦੇਸੀ ਬੰਦਾ ਚਲਾ ਗਿਆ, ਉਦੋਂ ਉੱਠੋਗੇ? ਜਦੋਂ ਇਹ ਅੱਗ ਤੁਹਾਡੇ ਘਰ ਨੂੰ ਪੈ ਗਈ, ਫਿਰ ਉਦੋਂ ਉੱਠਣ ਦਾ ਤਾਂ ਕੋਈ ਫਾਇਦਾ ਨਹੀਂ, ਬਹੁਤ ਦੇਰ ਹੋ ਜਾਣੀ ਹੈ, ਬਹੁਤ ਦੇਰ ਹੋ ਜਾਣੀ ਹੈ। ਸੋ ਆਹ ਦੇਖ ਲਓ, ਮੈਂ ਤੁਹਾਨੂੰ ਨਾ ਇੱਕ ਭਈਏ ਦੀ ਕਰਤੂਤ ਦਿਖਾਉਣਾ, ਜਿਹੜਾ ਪਰਦੇਸੀ ਬੰਦਾ ਹੈ ਭਈਆ, ਇੱਕ ਹੁਸ਼ਿਆਰਪੁਰ ਏਰੀਏ ਦੀ ਘਟਨਾ ਹੈ। ਇੱਕ ਛੋਟੇ ਜਿਹੇ ਬੱਚੇ ਨਾਲ ਬਲਾਤਕਾਰ ਕਰਕੇ, ਉਸ ਬੱਚੇ ਨਾਲ ਬਲਾਤਕਾਰ ਕਰਕੇ ਤੇ ਉਹਦੇ ਗੁਪਤ ਅੰਗਾਂ ਦੇ ਵਿੱਚ ਇੱਕ ਸਰੀਆ ਧੱਕ ਕੇ, ਤੇ ਉਹ ਸਰੀਆ ਨਾ ਉਹਦੇ ਬੱਚੇ ਦੇ ਦਿਲ ਤੱਕ ਪਹੁੰਚਿਆ, ਦਿਲ ਦੇ ਵਿੱਚ ਵੀ ਛੇਦ ਕੀਤਾ। ਐਡੀ ਵੱਡੀ ਘਟਨਾ ਹੋ ਗਈ ਤੇ ਅਸੀਂ ਚੁੱਪ, ਤੇ ਸਾਡੇ ਪੰਜਾਬ ਦਾ ਖੂਨ ਨਹੀਂ ਖੌਲਿਆ ਕਿ ਇੱਕ ਮਾਸੂਮ 5-6 ਸਾਲਾਂ ਦਾ ਬੱਚਾ, ਜਿਹਨੂੰ ਇੱਕ ਭਈਆ ਪਹਿਲਾਂ ਚੱਕਦਾ ਤੇ ਉਹਦੇ ਨਾਲ ਬਲਾਤਕਾਰ ਕਰਦਾ, ਉਹਨੂੰ ਉਹਦੇ ਮਤਲਬ ਗੁਪਤ ਅੰਗਾਂ ਦੇ ਵਿੱਚ ਇੱਕ ਸਰੀਆ ਧੱਕ ਦਿੰਦਾ ਤੇ ਉਸ ਤੋਂ ਬਾਅਦ ਉਹਦੀਆਂ ਲੱਤਾਂ ਫੜ ਕੇ ਉਹਦਾ ਜਿਹੜਾ ਸਿਰ ਹੈ ਫਰਸ਼ ਦੇ ਨਾਲ ਮਾਰ-ਮਾਰ ਕੇ ਉਹਦਾ ਕਤਲ ਕਰ ਦਿੰਦਾ, ਉਹਨੂੰ ਮਾਰ ਦਿੰਦਾ। ਅਸੀਂ ਪੰਜਾਬੀ ਇਹੋ ਜਿਹੇ ਕਦੋਂ ਹੋ ਗਏ? ਅਸੀਂ ਇਹੋ ਜਿਹੇ ਤਾਂ ਹੈ ਨਹੀਂ ਸੀ। ਅਸੀਂ ਤਾਂ ਯਾਰ ਦੂਜਿਆਂ ਦੀਆਂ ਧੀਆਂ ਭੈਣਾਂ ਬਚਾਉਂਦੇ ਰਹਾਂਗੇ, ਅਸੀਂ ਦੂਜਿਆਂ ਲਈ ਲੜਦੇ ਰਹਾਂਗੇ। ਅਸੀਂ ਤਾਂ ਸਾਡੇ ਗੁਰੂਆਂ ਨੇ ਤਾਂ ਦੂਜਿਆਂ ਦੇ ਧਰਮ ਬਚਾਏ ਨੇ, ਤੇ ਅੱਜ ਅਸੀਂ ਆਪਣੇ ਆਪਣੇ ਬੱਚੇ ਨਹੀਂ ਬਚਾ ਰਹੇ, ਅਸੀਂ ਆਪਣੀ ਇੱਜ਼ਤਾਂ ਨਹੀਂ ਬਚਾ ਰਹੇ। ਕਿਉਂ? ਇਹ ਬਹੁਤ ਵੱਡਾ ਸਵਾਲ ਹੈ ਪੰਜਾਬੀਓ। ਆਹ ਤਸਵੀਰਾਂ ਬਿਆਨ ਕਰਨਗੀਆਂ ਉਹਨਾਂ ਮਾਂ ਪਿਓ ਦਾ ਜਿਹਦਾ ਬੱਚਾ ਮਰਿਆ। ਆਹ ਦੇਖ ਲਓ ਕਿਵੇਂ ਰੋ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਹ ਦੇਖ ਸਕਦੇ ਹੋ।
ਅੱਜ ਸੇਵਾ ਕਰਦਿਆਂ ਨੂੰ ਇੱਕ ਖਬਰ ਸੁਣਨ ਨੂੰ ਮਿਲੀ। ਮੇਰੇ ਵੀਰ ਚੇਤਨ ਕਸ਼ਪ ਵੱਲੋਂ ਮੇਰੇ ਨਾਲ ਗੱਲਬਾਤ ਹੋਈ ਜਦੋਂ ਫੋਨ ਤੇ ਮੈਨੂੰ ਪਤਾ ਲੱਗਾ, ਉਹਨੂੰ ਲਾਇਆ ਫੋਨ। ਉਹਨੇ ਜਦੋਂ ਉਹ ਗੱਲਾਂ ਦੱਸੀਆਂ ਨਾ, ਇੱਕ ਦਿਲ ਝੰਜੋੜ ਕੇ ਰੱਖ ਦਿੱਤਾ। ਫੋਨ ਕੱਟਣ ਤੋਂ ਬਾਅਦ ਮਨ ਇੰਨਾ ਦੁਖਿਆ, ਇਹੀ ਦਿਮਾਗ ਸੋਚੀ ਜਾ ਰਿਹਾ ਉਹਦੀ ਜਾਨ ਕਿੱਦਾਂ ਮਾਸੂਮ ਬੱਚੇ ਦੀ ਨਿਕਲੀ ਹੋਊਗੀ। 5 ਸਾਲ ਦੇ ਬੱਚੇ ਦਾ ਕਤਲ ਕਰ ਦਿੱਤਾ, ਕੀਤਾ ਕਿੱਦਾਂ? ਬਦਫੈਲੀਆਂ ਕਰਕੇ। ਉਹਦੇ ਹਾਲਾਤ ਦੱਸ ਨਹੀਂ ਸਕਦੇ ਕਿੱਦਾਂ ਉਹਦੇ ਗੁਪਤ ਅੰਗਾਂ ਨਾਲ ਛੇੜਛਾੜ ਕੀਤੀ ਗਈ। ਤੇ ਕੀਤੀ ਕਿਹਨੇ ਆ? ਪ੍ਰਵਾਸੀ ਮਜ਼ਦੂਰ ਨੇ। ਇਸ ਪ੍ਰਵਾਸੀਆਂ ਨੇ ਕੀਤੀ। ਅਸੀਂ ਸਿਰ ਚੜ੍ਹਾ ਲਏ ਆ, ਸਾਡੇ ਬੱਚੇ ਵੀ ਅੱਜ ਸੇਫ ਨਹੀਂ ਹੈਗੇ। ਇਹ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਸਖਤ ਤੋਂ ਸਖਤ ਸਜ਼ਾ ਦੇਣ ਤੇ ਦਿਓ। ਜਿਹੜਾ ਇੱਕ ਵਾਰੀ ਡਰ ਪੈਦਾ ਹੋ ਜਾਏ, ਕੋਈ ਮੁੜ ਕੇ ਇਤਨਾ ਦਰਿੰਦਾ ਨਾ ਪੈਦਾ ਹੋਵੇ। ਇਹ ਦਰਿੰਦਾ ਆ, ਸਮਾਜ 'ਚ ਰਹਿਣ ਯੋਗ ਬੰਦਾ ਨਹੀਂ ਹੈਗਾ।
ਕਿਸਾਨ ਨੂੰ
ਕਿਵੇਂ ਕਿਵੇਂ ਕੀ ਕੁਝ ਹੋਇਆ ਉਸ ਬੱਚੇ ਨਾਲ, ਕਿਵੇਂ ਉਹਦੀ ਜਾਨ ਨਿਕਲੀ ਹੋਊਗੀ, ਹਨਾ? ਤੇ ਪਰ ਪੰਜਾਬੀਓ, ਤੁਸੀਂ ਸੁੱਤੇ ਪਏ ਹੋ ਓਏ। ਉਹ ਤੁਹਾਡੇ ਪੰਜਾਬ ਨੂੰ ਇਹਨਾਂ ਨੇ ਸਾਲਿਆਂ ਨੇ ਸਾਮਲਾਟ ਬਣਾ ਰੱਖਿਆ। ਆ ਕੇ ਇੱਥੇ ਰਹਿ ਰਹੇ ਨੇ। ਇੱਥੇ ਸਰਕਾਰ ਇਹਨਾਂ ਨੂੰ ਪੱਕੇ ਕਰ ਰਹੀ ਹੈ, ਇੱਥੇ ਸਰਕਾਰ ਇਹਨਾਂ ਨੂੰ ਪਲਾਟ ਦੇ ਰਹੀ ਹੈ, ਇਹਨਾਂ ਨੂੰ ਰਹਿਣ ਲਈ ਘਰ ਦੇ ਰਹੀ ਹੈ, ਇਹਨਾਂ ਦੀਆਂ ਵੋਟਾਂ ਬਣਾ ਦਿੱਤੀਆਂ ਜਾਂਦੀਆਂ ਨੇ। ਉਹ ਤੇ ਸਾਡੇ ਆ ਖੱਚ ਮਹਿਕਮਾ ਜਿੰਨਾ ਹੈਗਾ, ਕੋਈ ਬੋਲਦਾ ਹੀ ਨਹੀਂ ਯਾਰ। ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਚੱਕਰ 'ਚ ਪੈ ਗਏ ਹੈਗੇ। ਕੁਛ ਮਰਜ਼ੀ ਕਰੋ, ਕੋਈ ਪ੍ਰਵਾਸੀ ਆਵੇ, ਕੁਛ ਵੀ ਹੋਵੇ, ਵੋਟਾਂ ਬਣਾਓ ਤੇ ਰਹੋ। ਪਿੰਡਾਂ ਦੇ ਸਰਪੰਚ ਤਾਂ ਇਸ ਕੰਮ ਤੇ ਹੋ ਗਏ। ਮੰਤਰੀ ਨੇ ਉਹ ਵੱਡੇ ਪੱਧਰ ਤੇ ਇਹਨਾਂ ਦੀਆਂ ਵੋਟਾਂ ਬਣਾ ਕੇ ਇੱਕ ਹਿੱਸਾ ਆਪਣੇ ਨਾਲ ਕਰ ਲੈਂਦੇ ਆ। ਸਰਕਾਰਾਂ ਹੀ ਇਹਨਾਂ ਨੂੰ ਬਿਠਾਉਣ ਤੇ ਲੱਗੀਆਂ ਨੇ, ਸਰਕਾਰਾਂ ਨੇ ਇਹਨਾਂ ਨੇ ਚਮਲਾਇਆ ਤੇ ਸਾਡੇ ਪੰਜਾਬੀਆਂ ਦੇ ਦੁਸ਼ਮਣ ਬਣ ਗਏ ਨੇ। ਕਦੇ ਇਹ ਖਬਰ ਸੁਣੀ ਹੈ ਕਿ ਕਿਸੇ ਲੀਡਰ ਦਾ ਬੱਚਾ ਚੱਕ ਲਿਆ ਕਿਸੇ ਭਈਏ ਨੇ, ਕਿਸੇ ਸਰਪੰਚ ਦਾ ਚੱਕ ਲਿਆ, ਕਿਸੇ ਐਮਐਲਏ ਦਾ ਚੱਕ ਲਿਆ? ਕਦੇ ਖਬਰ ਸੁਣੀ ਹੈ? ਸਾਡੇ ਨਾਲ ਹੀ ਕਿਉਂ ਵਾਪਰਦਾ, ਆਮ ਬੰਦਿਆਂ ਨਾਲ ਹੀ ਕਿਉਂ ਵਾਪਰਦੀਆਂ ਨੇ ਇਹ ਘਟਨਾ? ਓਏ ਪੰਜਾਬੀਓ, ਤੁਹਾਨੂੰ ਮਾਰਿਆ ਜਾ ਰਿਹਾ, ਓਏ ਤੁਹਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਓਏ ਸੋਚੋ, ਆਪਣੇ ਬੱਚਿਆਂ ਕਨੀ ਝਾਕ ਕੇ ਦੇਖੋ। ਜੇਕਰ ਮੇਰੀ ਕੋਈ ਵੀਡੀਓ ਸੁਣ ਰਿਹਾ ਹੈ, ਦੇਖ ਰਿਹਾ ਹੈ, ਤਾਂ ਇੱਕ ਪਾਸੇ ਤੁਹਾਡੇ ਬੱਚੇ ਬੈਠੇ ਹੋਣੇ, ਉਹਨਾਂ ਕਨੀ ਦੇਖੋ ਕਿ ਕਿਵੇਂ ਜੇ ਉਹਨਾਂ ਨਾਲ ਵੀ ਇਹ ਘਟਨਾ ਵਾਪਰੇ ਤਾਂ ਕਿਵੇਂ ਜਾਨ ਨਿਕਲੂਗੀ। ਕੀ ਤੁਸੀਂ ਝੱਲ ਲਓਗੇ? ਤੇ ਉਹ ਮਾਂ-ਬਾਪ ਝੱਲ ਰਹੇ ਨੇ ਯਾਰ। ਕਿਤੇ ਸਾਡੀ ਕੌਮ ਇਹੋ ਜਿਹੀ ਸੀ ਯਾਰ, ਇਹਨਾਂ ਨੇ ਪੰਜਾਬ ਨੂੰ ਇਹ ਸਾਮਲਾਟ ਬਣਾਤਾ। ਓਏ ਕੋਈ ਵੀ ਆਵੇ, ਕੋਈ ਵੀ ਰਹੇ, ਤੇ ਸਾਡੇ ਪਿੰਡ ਵਾਲੇ ਬੁੱਝੜਾਂ ਨੂੰ ਪਤਾ ਹੀ ਨਹੀਂ ਕੁਛ ਯਾਰ। ਤਾਂ ਤੇ ਬਸ ਵਾਹ ਵਾਹ ਵਾਹ। ਓਏ ਆ ਭਗਵੰਤ ਮਾਨ ਨੂੰ ਕਹੋ, ਓਏ ਬੁੱਝੜੋ, ਓਏ ਕੋਈ ਬਿੱਲ ਇਹੋ ਜਿਹਾ ਲਿਆਵੇ ਕਿ ਜਿਹਦੇ ਵਿੱਚ ਬਾਹਰੋਂ ਕੋਈ ਬੰਦਾ ਆਵੇ ਤੇ ਪਹਿਲ ਪੰਜਾਬੀਆਂ ਨੂੰ ਹੋਵੇ। ਜੇ ਕੋਈ ਨੌਕਰੀ ਹੈ ਤਾਂ ਵੀ ਪੰਜਾਬੀਆਂ ਨੂੰ ਪਹਿਲ ਹੋਵੇ। ਇੱਥੇ ਕੋਈ ਬੰਦਾ ਰਹੇ ਤਾਂ ਸੇਫਟੀ ਨਾਲ ਰਹੇ, ਉਹਦੇ ਕੋਈ ਪੂਰੇ ਪ੍ਰੂਫ ਲੈਤੇ ਜਾਣ ਕਿ ਕਿੱਥੋਂ ਆਇਆ। ਉਹ ਲਾਉਂਦੇ ਨੇ 50 ਰੁਪਈਆਂ ਦੀ ਟਿਕਟ ਯੂਪੀ ਬਿਹਾਰ ਤੋਂ, ਲਾਉਂਦੇ ਨੇ 50 ਰੁਪਈਆਂ ਦੀ ਟਿਕਟ ਤੁਹਾਡੇ ਪੰਜਾਬ ਦੇ ਯੂਪੀ ਬਿਹਾਰ ਤੋਂ ਚੜ੍ਹ ਕੇ ਟ੍ਰੇਨਾਂ ਇੱਥੇ ਪੱਕੇ ਕਰਤੇ ਯਾਰ। ਹੁਣ ਕਈ ਲੋਕ ਕਹਿਣਗੇ ਤੁਸੀਂ ਵਿਰੋਧ ਕਰ, ਅਸੀਂ ਕਿਸੇ ਇਨਸਾਨੀਅਤ ਦੇ ਵਿਰੋਧੀ ਨਹੀਂ, ਅਸੀਂ ਕਿਸੇ ਧਰਮ ਦੇ ਵਿਰੋਧੀ ਨਹੀਂ। ਆਉਣ ਜੀ ਸਦਕੇ ਆਉਣ, ਕੰਮ ਕਰਨ ਤੇ ਆਪਦੇ ਘਰਾਂ ਨੂੰ ਜਾਣ। ਸਾਡੇ ਮੁੰਡੇ ਵੀ ਜਾਂਦੇ ਆ, ਪਰ ਸਾਡੇ ਮੁੰਡੇ ਇਹਨਾਂ ਵਾਂਗੂ ਨਹੀਂ ਜਾਂਦੇ ਕਿ 50 ਰੁਪਏ ਟਿਕਟ ਲਾ ਕੇ ਬਾਗੇ। ਸਾਡੇ ਮੁੰਡਿਆਂ ਦੇ ਹੱਥ ਪਹਿਲਾਂ ਵੱਢ ਦਿੱਤੇ ਜਾਂਦੇ ਆ, ਸਭ ਕੁਝ ਉਹਨਾਂ ਦੇ ਪ੍ਰੂਫ ਕਿੱਥੇ ਰਹੇ, ਕਿੰਨਾ ਬੈਂਕ ਬੈਲੈਂਸ, ਕੀ ਕੀਤਾ, ਕਿੰਨੇ ਕੇਸ, ਸਾਰਾ ਕੁਝ ਪਤਾ ਕਰਕੇ ਫੇਰ ਜਾਂ ਭੇਜ ਦਿੱਤਾ ਜਾਂਦਾ ਸਾਨੂੰ ਕਿਸੇ ਦੂਜੇ ਦੇਸ਼। ਪਰ ਇਹ ਆਉਂਦੇ ਆ 50 ਰੁਪਏ ਦੀ ਟਿਕਟ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਕਿਹਨੇ ਕਤਲ ਕੀਤਾ, ਕਿੱਥੇ ਹੈ ਬੰਦਾ, ਕਰਕੇ ਅਗਲਾ ਚਲਾ ਜਾਂਦਾ ਯਾਰ। ਸਮਝ ਤੋਂ ਬਾਹਰ ਦੀਆਂ ਗੱਲਾਂ ਨੇ ਤੇ ਪੰਜਾਬੀ ਤੁਸੀਂ ਚੁੱਪ ਕਰਕੇ ਤਮਾਸ਼ਾ ਦੇਖੀ ਜਾਂਦੇ ਹੋ। ਕੋਈ ਕਹਿੰਦਾ ਯਾਰ ਇਹ ਪਰਦੇਸੀਆਂ ਦੇ ਖਿਲਾਫ ਨੇ ਜੀ, ਇਹ ਫਲਾਣੇ ਦੇ ਖਿਲਾਫ ਨੇ ਜੀ। ਓਏ ਭਰਾਵੋ, ਆਹ ਕਰਤੂਤਾਂ ਦੇਖ ਲਓ ਹੁਣ ਕੀ ਕਰਨ ਲੱਗ ਗਏ ਤੁਹਾਡੇ ਆ ਪਰਦੇਸੀ ਜਿਹੜੇ ਚਹੇਤੇ ਆ ਇਹਨਾਂ ਦੇ।
ਕਿਸੇ ਨੂੰ ਮੁੱਦੇ ਦੀ ਨਹੀਂ ਪਤਾ, ਸਮਝ ਹੀ ਨਹੀਂ। ਸਾਡੀਆਂ ਰਾਜਨੀਤੀਆਂ ਇਹੋ ਜਿਹੀਆਂ ਹੋ ਗਈਆਂ, ਬੰਦਾ ਕੋਈ ਗੱਲ ਹੋਰ ਕਰਦਾ ਹੈ, ਪਿੰਡਾਂ ਦੇ ਵਿੱਚ ਛੱਡ ਹੋਰ ਦਿੱਤੀ ਜਾਂਦੀ ਹੈ। ਲੈ ਓਏ ਸਮਝ ਜੋ ਪੰਜਾਬੀ, ਓਏ ਸਮਝ ਜੋ, ਕਿਵੇਂ ਛੋਟੇ ਛੋਟੇ ਬੱਚਿਆਂ ਦੇ ਵੈਰੀ ਬਣ ਗਏ, ਕਿਵੇਂ ਸਾਡੀਆਂ ਜ਼ਮੀਨਾਂ ਨੱਪ ਲਈਆਂ, ਕਿਵੇਂ ਘਰ ਨੱਪ ਲਏ। ਆਉਣ ਵਾਲੇ ਟਾਈਮ ਦੇ ਵਿੱਚ ਹਾਲਾਤ ਮਾੜੇ ਹੋਣੇ ਆ, ਫਿਰ ਅੱਖਾਂ ਤੇ ਘਸੁੰਨ ਦੇ ਕੇ ਰੋਣ ਦਾ ਕੋਈ ਫਾਇਦਾ ਨਹੀਂ ਹੋਣਾ। ਉਹ ਜਦੋਂ ਉਹੀ ਗੱਲ ਹੋ ਗਈ ਵੀ ਹੁਣ ਪਛਤਾਇਆ ਕੀ ਹੋਇਆ, ਚਿੜੀਆ ਚਿੜੀਆ ਚੁੱਗੀ ਖੇਤ, ਹਨਾ, ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਬਾਈ। ਉੱਠੋ ਪੰਜਾਬੀ, ਆਵਾਜ਼ ਉਠਾਓ, ਭਈਏ ਭਜਾਓ, ਪੰਜਾਬ ਬਚਾਓ। ਕੰਮ ਕਰਨ ਲਈ ਕੋਈ ਆਉਂਦਾ ਆਵੇ ਜੀ ਸਦਕੇ ਆਵੇ, ਪਰ ਪੰਜਾਬੀ ਸਾਡੇ ਵਾਲੇ ਬਾਹਰਲੇ ਮੁਲਕਾਂ 'ਚ ਆਈ ਜਾਂਦੇ ਆ, ਇਹ ਇੱਥੇ ਆਈ ਜਾਂਦੇ ਆ। ਪੰਜਾਬੀ ਕਹਿੰਦੇ ਇੱਥੇ ਕੰਮ ਨਹੀਂ, ਇਹ ਭਈਏ ਆ ਕੇ ਇੱਥੇ ਕੰਮ ਕਰਕੇ ਕਰੋੜਾਂ ਦੀਆਂ ਕੋਠੀਆਂ ਪਾਈ ਜਾਂਦੇ ਆ, ਜ਼ਮੀਨਾਂ ਖਰੀਦੀ ਜਾਂਦੇ ਆ ਤੇ ਸਾਡੇ ਵਾਲੇ ਬਾਹਰ ਨੂੰ ਭੱਜੀ ਜਾਂਦੇ ਆ। ਸਾਂਭ ਲਓ ਪੰਜਾਬ ਨੂੰ, ਇਹ ਪੰਜਾਬ ਵਰਗੀ ਜ਼ਰਖੇਜ਼ ਧਰਤੀ ਕਿਤੇ ਨਹੀਂ, ਪੰਜਾਬ ਵਰਗਾ ਸੂਬਾ ਕੋਈ ਨਹੀਂ। ਆ ਹੁਣ ਅਸੀਂ ਹੜ੍ਹਾਂ ਦੇ ਵਿੱਚ ਫਿਰ ਰਹੇ ਹਾਂ ਬਾਈ, ਇਸ ਟਾਈਮ ਅਸੀਂ ਹੜ੍ਹਾਂ 'ਚ ਆ ਤੇ ਇੰਨੀ ਕੁ ਸੇਵਾਵਾਂ ਹੋ ਰਹੀਆਂ ਨੇ, ਲੋਕ ਆ ਰਹੇ ਨੇ, ਪੰਜਾਬ ਵਰਗੇ ਲੋਕ ਵੀ ਕਿਤੇ ਹੈ ਨਹੀਂ। ਹਮਦਰਦ ਨੇ, ਦਰਦ ਰੱਖਦੇ ਆ ਦਿਲ 'ਚ ਦੂਜੇ ਨੂੰ ਬਚਾਉਣ ਦਾ, ਦੂਜੇ ਨੂੰ ਖੜ੍ਹਾ ਕਰਨ ਦਾ ਪੈਰਾਂ ਤੇ। ਪਰ ਤੁਸੀਂ ਉਹਨਾਂ ਲੋਕਾਂ ਨੂੰ ਸਿਰ ਤੇ ਚੜ੍ਹਾ ਲਿਆ ਓਏ, ਜਿਹੜੇ ਲੋਕਾਂ ਨੂੰ ਆਪਾਂ ਬਚਾਉਂਦੇ ਰਹੇ ਹਾਂ, ਉਹਨਾਂ ਦੀਆਂ ਇੱਜ਼ਤਾਂ ਬਚਾਈਆਂ। ਅੱਜ ਉਹੀ ਲੋਕ ਸਾਡੇ ਸਿਰਾਂ ਤੇ ਬਹਿ ਕੇ ਸਾਡੀਆਂ ਪੱਗਾਂ ਉਹਨਾਂ ਨੂੰ ਚੁੱਭਦੀਆਂ ਨੇ ਤੇ ਸਾਡੇ ਕਤਲ ਕਰ ਰਹੇ ਨੇ। ਸੋ ਆਓ ਲਹਿਰ ਚਲਾਈਏ, ਭਈਏ ਭਜਾਓ, ਪੰਜਾਬ ਬਚਾਓ।